ਹਾਂਜੀ ਦੋਸਤੋ, ਤੁਸੀਂ ਇਸ ਸਾਹਮਣੇ ਜੋ ਤਸਵੀਰ ਦੇਖ ਰਹੇ ਹੋ, ਇਹ ਬਿਲਕੁਲ ਸੱਚੀ ਤਸਵੀਰ ਹੈ। ਬ੍ਰੇਕਿੰਗ ਨਿਊਜ਼ ਇਹ ਕਿ ਪੰਜਾਬ 'ਚ ਪੈਟਰੋਲ ਡੀਜ਼ਲ ਦਾ ਰੇਟ ਵਧਿਆ ਸੰਕਟ। ਹਾਂਜੀ ਦੋਸਤੋ, ਪੰਜਾਬ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਰੇਟ ਹਾਈ ਫਾਈ ਹੋ ਗਿਆ ਹੈ। ਡੀਜ਼ਲ ਦਾ ਰੇਟ, ਡੀਜ਼ਲ ਪੈਟਰੋਲ ਸਾਰਾ ਮਹਿੰਗਾ ਹੋ ਗਿਆ ਹੈ। ਇਹ ਸਾਰੀ ਜਾਣਕਾਰੀ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਦੇ ਨਾਲ ਜੁੜੇ ਰਹੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸੂਬੇ ਦੇ ਕਈ ਸ਼ਹਿਰਾਂ ਦੇ ਪੈਟਰੋਲ ਡੀਜ਼ਲ ਖਤਮ ਹੋਣ ਕੰਢੇ। ਹਾਂਜੀ ਦੋਸਤੋ, ਸੂਬੇ ਦੇ ਕਈ ਸ਼ਹਿਰਾਂ ਪਿੰਡਾਂ ਦੇ ਵਿੱਚ, ਪੰਜ ਪੂਰੇ ਪੰਜਾਬ ਦੇ ਪਿੰਡਾਂ ਸ਼ਹਿਰਾਂ ਵਿੱਚ ਡੀਜ਼ਲ ਖਤਮ ਹੋਣ ਦੇ ਕਿਨਾਰੇ ਆ ਚੁੱਕਿਆ ਹੈ। ਸਰਕਾਰ ਨੂੰ ਇਹ ਅਪੀਲ ਹੈ ਕਿ ਡੀਜ਼ਲ ਹੋਰ ਮੰਗਵਾ। ਡਰਾਈਵਰ ਭਾਈਚਾਰੇ ਵੱਲੋਂ ਤੇਲ ਰਿਫਾਈਨਰੀਆਂ ਅੱਗੇ ਧਰਨੇ ਲਾ ਦਿੱਤੇ ਗਏ ਜਾਰੀ ਹਨ। ਜੇ ਅਸੀਂ ਦੋਸਤੋ ਤੇਲ ਨੂੰ ਚੰਗੀ ਤਰ੍ਹਾਂ ਨਾ ਵਰਤਾਂਗੇ, ਮੈਨੂੰ ਲੱਗਦਾ ਨਹੀਂ ਵੀ ਤੇਲ ਹੁਣ ਜ਼ਿਆਦਾ ਚਿਰ ਆਪਣੇ ਤੋਂ ਇਸ ਪੰਜਾਬ ਵਿੱਚ, ਪੂਰੇ ਪੰਜਾਬ ਵਿੱਚ ਰਹਿ ਸਕੂਗਾ। ਹਾਂਜੀ ਦੋਸਤੋ, ਪੂਰੇ ਪੰਜਾਬ ਦੇ ਵਿੱਚ ਹੜਤਾਲ ਮੱਚ ਚੁੱਕੀ ਹੈ। ਇੱਕ ਵਾਰ ਪੂਰਾ ਹੜਤਾਲ ਦਾ ਸੂਬੇ ਭਰ ਦੇ ਪੈਟਰੋਲ ਪੰਪਾਂ 'ਤੇ ਪੈ ਗਿਆ ਹੈ, ਪੂਰਾ ਸਿੱਧਾ ਅਸਰ ਪੈ ਚੁੱਕਿਆ ਹੈ। ਪੈਟਰੋਲ ਪੰਪਾਂ 'ਤੇ ਤੇਲ ਨਾ ਭਾਰੀ ਖਾਲੀ ਹੋਣ ਕਾਰਨ ਵਾਹਨ ਪੂਰੇ ਖਾਲੀ ਹੋ ਚੁੱਕੇ ਹਨ ਅਤੇ ਪੂਰਾ ਅਸਰ ਹੋ ਚੁੱਕਿਆ ਹੈ। ਸੂਬੇ ਦੇ ਕਈ ਸ਼ਹਿਰਾਂ ਪਿੰਡਾਂ ਦੇ ਵਿੱਚ ਤੇਲ ਖਤਮ ਹੋਣ ਕਾਰਨ ਕਈ ਵਾਹਨ ਤਾਂ ਉਂਝ ਹੀ ਘਰੇ ਖਲੋਤੇ ਹਨ, ਪਰ ਸੂਬੇ ਦੇ ਕਿਹਾ ਹੈ ਕਿ ਤੇਲ ਦੀ ਦੁਰਵਰਤੋਂ ਕੀਤੀ ਨਾ ਜਾਵੇ। ਹਾਂਜੀ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਅੱਜ ਦੀ ਵੀਡੀਓ 'ਚ ਆਪਾਂ ਇੰਨਾ ਹੀ ਤੁਹਾਡੇ ਸਾਹਮਣੇ ਇਨਫੋਰਮੇਸ਼ਨ ਸ਼ੇਅਰ ਕਰਾਂਗੇ। ਪਸੰਦ ਆਈ ਵੀਡੀਓ ਨੂੰ ਲਾਈਕ ਕਰਨਾ, ਅੱਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਵਾਂਗੇ। ਬਾਕੀ ਕਮੈਂਟ ਕਰਿਓ ਤੇਲ ਕਿੱਦਾਂ ਆਪਾਂ ਨੂੰ ਵਰਤਣਾ।